ਸ਼ਹਿਰ Dhariwal ਦੀ ਮਿਲ ਗਰਾਊਂਡ ਵਿੱਚ ਚੱਲ ਰਹੇ ਕ੍ਰਿਕਟ ਟੂਰਨਾਮੈਂਟ ਦੇ ਦੌਰਾਨ ਅੱਜ ਪ੍ਰਸਿੱਧ ਸਮਾਜ ਸੇਵੀ ਤੇ ਨਗਰ ਕੌਂਸਲ ਦੀਨਾਨਗਰ ਦੇ ਸੀਨੀਅਰ ਵਾਈਸ ਪ੍ਰਧਾਨ ਤੇ ਮੈਂਬਰ ਰਾਸ਼ਟਰੀ ਲੋਕ ਅਦਾਲਤ ਆਦਰਨੀय ਬਾਬਾ ਪਰਵੀਨ ਜੀ ਦੀਨਾਨਗਰ ਵਾਲਿਆਂ ਨੇ ਪਹੁੰਚ ਕੇ ਸੈਮੀਫਾਈਨਲ ਮੈਚ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਬਾਬਾ ਪਰਵੀਨ ਜੀ ਨੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਕਰਕੇ ਪ੍ਰਬੰਧਕਾਂ ਦੀ ਆਰਥਿਕ ਸਹਾਇਤਾ ਦੇ ਕੇ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਤੇ ਉਹਨਾਂ ਦੇ ਨਾਲ ਸੀਐਨਐਫ ਦੇ ਪੰਜਾਬ ਯੂਥ ਪ੍ਰਧਾਨ ਤੇ ਪ੍ਰਸਿੱਧ ਸਮਾਜ ਸੇਵੀ ਨੌਜਵਾਨ ਆਗੂ ਪ੍ਰਧਾਨ ਬੱਬਾ ਗਿੱਲ, ਸੰਨੀ ਸਿੰਥਾ, ਗਿਬਸ ਪੰਡਿਤ, ਸ਼ੈਲੀ ਮਾਸਟਰ ਰੰਮਾ ਦੇ ਇਲਾਵਾ ਅਨੇਕਾਂ ਨੌਜਵਾਨ ਸ਼ਖਸੀਅਤਾਂ ਹਾਜ਼ਰ ਸਨ। ਇਹ ਸੈਮੀਫਾਈਨਲ ਮੈਚ ਬੇਹੱਦ ਹੀ ਰੋਮਾਂਚਕ ਦੌਰ ਦੇ ਵਿੱਚ ਪਹੁੰਚ ਚੁੱਕਿਆ ਸੀ ਔਰ batala ਤੇ gurdaspur ਦੀਆਂ ਟੀਮਾਂ ਦੇ ਦਰਮਿਆਨ ਇਹ ਬੇਹੱਦ ਸ਼ਾਨਦਾਰ ਮੈਚ ਜਿਹੜਾ ਵਾ ਉਹ ਮਿਲ ਗਰਾਊਂਡ Dhariwal 'ਚ ਚੱਲ ਰਿਹਾ ਵਾ। ਪ੍ਰਬੰਧਕਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਇਸ ਟੂਰਨਾਮੈਂਟ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਆਪਣਾ ਸਹਿਯੋਗ ਦੇਣ। ਉੱਥੇ ਹੀ ਮੁੱਖ ਮਹਿਮਾਨ ਬਾਬਾ ਪਰਵੀਨ ਜੀ ਔਰ ਪ੍ਰਧਾਨ ਬੱਬਾ ਗਿੱਲ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਆਓ ਦੇਖੋ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ, ਸ਼੍ਰੀ ਜੈ ਸ਼੍ਰੀ ਰਾਮ ਔਰ ਜੈ ਬਾਬ ਜੈ ਮਸੀਹ ਦੀ। ਹਾਲੇਲੂਇਆ, ਹਾਲੇਲੂਇਆ। ਸੋ ਮੈਂ Parveen Baba, vice president municipal councillor Dinanagar, ਔਰ Dhariwal ਦੇ ਵਿੱਚ ਮੇਰਾ ਬਹੁਤ ਹੀ ਜ਼ਿਆਦਾ ਪਿਆਰ ਹੈ ਔਰ ਇਹ ਵੀ ਮੇਰੀ ਬਦੇਸਰੀ ਹੈ ਕਿਉਂਕਿ ਇੱਥੇ ਦੇ ਜੀਵਾਂ ਨਾਲ ਮੇਰਾ ਬਹੁਤ ਹੀ ਪਿਆਰ ਹੈ। ਕਾਫੀ ਸਾਲਾਂ ਤੋਂ ਮੇਰਾ ਇੱਥੇ ਆਉਣਾ ਜਾਣਾ ਵਾ। ਸੋ ਅੱਜ ਮੈਨੂੰ ਸ਼ਹੀਦ ਭਗਤ ਸਿੰਘ ਕਲੱਬ ਨੇ ਇਨਵਾਈਟ ਕੀਤਾ, ਬੁਲਾਇਆ ਤੇ ਮੈਨੂੰ ਮਨ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਬੱਚਿਆਂ ਨੇ ਸਾਨੂੰ ਬੁਲਾਇਆ ਹੈ। ਔਰ ਮੈਂ ਤੇ ਵੈਸੇ ਹੀ ਕੋਈ ਵੀ ਤਿਉਹਾਰ ਹੋਵੇ Dhariwal ਦੇ ਅੰਦਰ, ਕੋਈ ਵੀ ਐਨਾ ਐਨੀ ਫੈਸਟੀਵਲ ਹੋਵੇ, ਸੋ ਮੈਂ ਬੜੀ ਭੱਜਦੇ ਭੱਜਦੇ ਜਿਸ ਤਰ੍ਹਾਂ ਬੜੀਆਂ ਖੁਸ਼ੀਆਂ ਛਲਾਂਗਾਂ ਮਾਰ ਕੇ ਆਈਦਾ ਵਾ, ਰਾਮਲੀਲਾ ਦਿਨਾਂ ਦੇ ਵਿੱਚ ਵੀ ਔਰ ਵੱਡੇ ਦਿਨਾਂ ਦੇ ਵਿੱਚ ਵੀ। ਔਰ ਅੱਜ ਵੀ ਬੜੀ ਮਨ ਨੂੰ ਖੁਸ਼ੀ ਸੀ, ਬਲਕਿ ਮੈਂ ਪ੍ਰੋਗਰਾਮ 'ਤੇ ਸੀ, ਉੱਥੋਂ ਪ੍ਰੋਗਰਾਮ ਨੂੰ ਛੱਡ ਕੇ ਤੇ ਆਪ ਜੀ ਵਾਸਤੇ ਫਟਾਫਟ ਪਹੁੰਚੇ ਹਾਂ ਕਿਉਂਕਿ ਮੈਂ ਟਾਈਮ ਦਿੱਤਾ ਸੀਗਾ, ਪਰ ਮੈਂ ਕਿਹਾ ਸੀ ਥੋੜ੍ਹੀ ਲੇਟ ਹੋ ਜਾਵਾਂਗੇ, ਬਟ ਆਏ ਹਾਂ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਵਾ ਇਹ ਬੱਚਾ ਬੜਿਆ ਜਿਹੜਾ ਬੱਚਿਆਂ ਨੇ, ਨੌਜਵਾਨਾਂ ਨੇ ਉਪਰਾਲਾ ਕੀਤਾ ਹੈ ਖੇਡਾਂ ਦਾ, ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਹੈ ਬੱਚਿਆਂ ਦਾ, ਨੌਜਵਾਨਾਂ ਦਾ, ਕਿਉਂਕਿ ਅੱਜ ਦੇ ਨੌਜਵਾਨ ਜਿਹੜੇ ਨੇ ਉਹ ਇਹ ਖੇਲ ਔਰ ਜੋ ਸਾਡੇ ਸੰਸਕ੍ਰਿਤੀ, ਜੋ ਪੰਜਾਬ ਦੀ ਸੰਸਕ੍ਰਿਤੀ ਹੈ, ਉਹਨੂੰ ਭੁੱਲਦੇ ਜਾ ਰਹੇ ਨੇ ਔਰ ਅੱਜ ਨਸ਼ਿਆਂ ਦੀ ਦੌੜ ਦੇ ਵਿੱਚ ਭੱਜੇ ਹੋਏ ਨੇ। ਸੋ ਇਹਨਾਂ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਵਾ। ਨਸ਼ਾ ਜਿਹੜਾ ਵਾ ਜਵਾਨੀ ਗਰਕ ਕਰ ਰਿਹਾ ਔਰ ਸਾਡਾ ਪੰਜਾਬ ਜਿਹੜਾ ਵਾ ਉਹ ਖਾਲੀ ਹੁੰਦਾ ਜਾਂਦਾ ਨੌਜਵਾਨਾਂ ਤੋਂ, ਕਿਉਂਕਿ ਨੌਜਵਾਨ ਬਾਹਰ ਵਾਲੇ ਪਾਸੇ ਤੁਰਦੇ ਜਾਂਦੇ ਨੇ ਤੇ ਸਾਡਾ ਪੰਜਾਬ ਜਿਹੜਾ ਵਾ ਸਾਰਾ ਬਿਲਕੁਲ ਨੌਜਵਾਨਾਂ ਤੋਂ ਖਾਲੀ ਹੋ ਰਿਹਾ ਵਾ। ਬਾਕੀ ਬਾਹਰ ਦੇ ਲੋਕ ਜਿਹੜੇ ਨੇ ਆ ਕੇ ਯੂਪੀ ਤੋਂ ਕੋਈ ਕਿੱਥੇ ਕੋਈ ਕਿੱਥੇ ਹੈ, ਬਟ ਉਹ ਹੈ ਤੇ ਸਾਡੇ ਹਿੰਦੁਸਤਾਨੀ ਨੇ, ਪਰ ਉਹ ਸਾਡੇ ਦੂਜੇ ਲੋਕਾਂ ਇਲਾਕਿਆਂ ਵਿੱਚੋਂ ਆ ਕੇ ਸਾਡੇ ਪੰਜਾਬ ਦੇ ਵਿੱਚ ਆਪਣਾ ਵਾਸਾ ਕਰ ਰਹੇ ਨੇ। ਸੋ ਅਸੀਂ ਪੰਜਾਬੀਆਂ ਨੂੰ ਅਸੀਂ ਇਹੀ ਕਹਿੰਦੇ ਹਾਂ, ਬੱਚਿਆਂ ਨੂੰ ਇਹੀ ਕਹਿੰਦੇ ਹਾਂ ਕਿ ਆਪ ਬੱਚਿਓ, ਸਭ ਨਸ਼ੇ ਨੂੰ ਛੱਡੋ ਔਰ ਇੱਥੇ ਹੀ ਪੜ੍ਹਾਈਆਂ ਕਰੋ ਔਰ ਇੱਥੇ ਹੀ ਮਿਹਨਤ ਕਰੋ ਔਰ ਇੱਥੇ ਹੀ ਪੰਜਾਬ ਨੂੰ ਫਿਰ ਦੁਬਾਰਾ ਸੁੰਦਰ ਬਣਾਓ। ਜੋ ਪੰਜ ਦਰਿਆਵਾਂ ਦਾ ਇੱਕ ਸਾਡਾ ਪੰਜਾਬ ਸੀਗਾ, ਇਹ ਨਸ਼ਿਆਂ ਦਾ ਦਰਿਆ ਬਣਿਆ ਹੋਇਆ। ਔਰ ਨਸ਼ਿਆਂ ਦਾ ਦਰਿਆ ਦਾ ਜਿਹੜਾ ਕਲੰਕ ਸਾਡੇ ਮੱਥੇ ਤੇ ਲੱਗ ਚੁੱਕਾ ਹੈ, ਇਸ ਪੰਜਾਬ ਤੋਂ ਅਸੀਂ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗੀ ਕਿ ਜਿਸ ਤਰ੍ਹਾਂ ਹੀ ਬੱਚੇ ਇੱਧਰ ਵੀ ਖੇਡਾਂ ਕਰਦੇ ਪਏ ਨੇ, ਅੱਜ ਕ੍ਰਿਕਟ ਦਾ ਮੈਚ ਕਰ ਰਹੇ ਨੇ, ਇਸੀ ਤਰੀਕੇ ਸਾਰੇ ਪਾਸੇ ਬੱਚੇ ਇਹੀ ਖੇਡਾਂ ਦੇ ਵਿੱਚ ਆਪਣਾ ਰੁਝਾਨ ਬਣਾਉਣ ਔਰ ਆਪਣਾ ਪੰਜਾਬ ਦਾ ਨਾਮ ਉੱਚਾ ਕਰਨ ਔਰ ਨਸ਼ਿਆਂ ਤੋਂ ਦੂਰ ਜਾਣ। ਮੇਰੀ ਇਹਨਾਂ ਵਾਸਤੇ ਇਹੀ ਦੁਆ ਹੈ, ਦਿਨ ਦੁਗਣੀ ਰਾਤ ਚੌਗੁਣੀ ਹੈ, ਮੇਰੇ ਨੌਜਵਾਨ ਆਪਣੀ ਪੰਜਾਬ ਦਾ ਨਾਮ ਕਮਾਉਣ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਜੋ ਵੀ ਆ ਇੱਥੇ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਟੂਰਨਾਮੈਂਟ ਕਰਾ ਜਾ ਰਹੀ ਆ, ਇਹਦੇ ਵਿੱਚ ਅੱਜ ਸਾਡੇ ਬਾਬਾ ਪ੍ਰਵੀਨ ਜੀ, ਜੋ ਕਿ ਸਮਾਜ ਸੇਵਕ ਵੀ ਨੇ ਔਰ ਦੀਨਾਨਗਰ ਤੋਂ ਵਾਈਸ ਪ੍ਰੈਜ਼ੀਡੈਂਟ ਵੀ ਨੇ, ਇਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਨਾ, ਕਿਉਂਕਿ ਇਹਨਾਂ ਸ਼ਖਸੀਅਤਾਂ ਦੇ ਬਦੌਲਤ ਅੱਜ ਵੀ ਸਾਡੇ ਨੌਜਵਾਨ ਖੇਡ ਪ੍ਰਤੀ ਊਰਜਾ ਰੱਖਦੇ ਨੇ। ਕਿਉਂਕਿ ਕੱਲ੍ਹ ਵੀ ਮੈਂ ਇੱਥੇ ਪਹੁੰਚਿਆ ਸਾਂ, ਉਹ ਦੇਖਿਆ ਸੀ ਵੀ ਇੰਨੇ ਪਿੰਡਾਂ ਦੇ ਨੌਜਵਾਨ ਇਕੱਠੇ ਹੋਏ ਆ ਔਰ ਨਸ਼ੇ ਤੋਂ ਦੂਰ ਰਹਿਣ ਦੀ ਹਰ ਵਾਰੀ ਹਦਾਇਤ ਦਿੱਤੀ ਜਾਂਦੀ ਆ। ਜਿਵੇਂ ਕਿ ਸਾਡੇ ਐਸਐਸਪੀ ਸਾਹਿਬ ਗੁਰਦਾਸਪੁਰੋਂ ਵੀ ਮੈਂ ਕਈ ਵਾਰੀ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਕੈਂਪ ਲਗਾਉਣ ਦਾ ਵੀ। ਇਸ ਕਰਕੇ ਅਸੀਂ ਕੋਈ ਵੀ ਜਦੋਂ ਵੀ ਕੋਈ ਕਲੱਬ ਟੂਰਨਾਮੈਂਟ ਕਰਾਉਂਦੀ ਆ, ਅਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਸਾਰੇ ਸਮਾਜ ਨੂੰ ਚਾਹੀਦਾ ਆ ਵੀ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਆ। ਇਸ ਲਈ ਅੱਜ ਅਸੀਂ ਬਾਬਾ ਪ੍ਰਵੀਨ ਜੀ ਨੂੰ ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਸੱਦਿਆ ਸੀ ਔਰ ਰਿਕੁਐਸਟ ਕੀਤੀ ਸੀ। ਬਾਬਾ ਜੀ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਉਦਘਾਟਨ ਵੇਲੇ ਪਹੁੰਚੇ ਨੇ ਤੇ ਬੱਚਿਆਂ ਨੂੰ ਆਸ਼ੀਰਵਾਦ ਕਰਨ ਦੇਣ ਵਾਸਤੇ ਆਏ ਨੇ। ਅਸੀਂ ਬਾਬਾ ਪ੍ਰਵੀਨ ਜੀ ਦਾ ਧੰਨਵਾਦ ਕਰਨੇ ਆ। ਇਹ ਸਮਾਜ ਦੀ ਸੇਵਾ ਕਰ ਰਹੇ ਨੇ ਔਰ ਇਹ ਤਾਂ ਹੀ ਸਮਾਜ ਸਹੀ ਲੀਕਾਂ ਤੇ ਜਾ ਰਿਹਾ ਆ। ਔਰ ਧੰਨਵਾਦ ਕਰਨੇ ਆ ਇਹ ਕਲੱਬ ਦੇ ਮੈਂਬਰਾਂ ਦਾ ਵੀ, ਜਿਨ੍ਹਾਂ ਨੇ ਇਹਨਾਂ ਟੂਰਨਾਮੈਂਟਾਂ ਕਰਾ ਕੇ ਨਸ਼ਿਆਂ ਤੋਂ ਦੂਰ ਰਹਿਣ ਲਈ ਸੁਚੇਤ ਰੱਖਣ ਜਾ ਰਹੇ ਸ਼ਹਿਰ ਵਾਸੀਆਂ ਨੂੰ। ਧੰਨਵਾਦ ਜੀ।